Viewers, welcome back on program. So viewers, today is Friday. So ਹੁਣ ਆਪਾਂ ਜਿਹੜੀਆਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਲਿਖਤਾਂ ਵੀ ਸ਼ਾਮਲ ਕਰਨ ਜਾ ਰਹੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਔਰ ਜਿਸ ਵਿੱਚ ਇਹਨਾਂ ਲਿਖਤਾਂ ਤੋਂ ਇਲਾਵਾ ਸਾਡੇ ਕੋਲ ਭੈਣ ਅਮਨਜੋਤ ਕੌਰ ਜੀ ਹੋਰਾਂ ਦੀ ਇੱਕ ਜਿਹੜੀ ਲਿਖਤ ਹੈ, ਉਹ ਵੀ ਆਪਾਂ ਸ਼ੇਅਰ ਕਰਾਂਗੇ, ਜਿਸ ਵਿੱਚ ਉਹਨਾਂ ਨੇ ਦਿਲਜੀਤ ਦੋਸਾਂਝ ਵੱਲੋਂ ਮੈਟ ਗਾਲਾ ਵਿੱਚ ਸਾਰੀ ਜਿਹੜੀ ਆਪਣੀ ਸ਼ਾਹੀ ਪੁਸ਼ਾਕ, ਜਿਸ ਵਿੱਚ ਦਸਤਾਰ, ਤਲਵਾਰ, ਕਲਗੀ ਤੇ ਹੋਰ ਹੀਰੇ ਸ਼ਾਮਲ ਹਨ, ਪਾਉਣ ਦੀ ਜਿਹੜੀ ਹੈ ਤਾਰੀਫ ਕੀਤੀ ਹੈ, ਔਰ ਨਾਲ ਹੀ ਉਹਨਾਂ ਦੇ ਬੈਕ ਤੇ ਜਿਹੜਾ ਪੰਜਾਬ ਦਾ ਨਕਸ਼ਾ ਤੇ ਗੁਰਮੁਖੀ ਵਰਮਾਲਾ ਵੀ ਸ਼ਾਮਲ ਸੀ। ਸੋ ਹਿੰਦੂਤਵੀਆਂ ਵੱਲੋਂ ਦਿਲਜੀਤ ਦੋਸਾਂਝ ਨੂੰ ਜਿਹੜਾ ਖਾਲਿਸਤਾਨੀ ਕਹਿ ਕੇ ਜਿਹੜਾ ਭੰਡਿਆ ਜਾ ਰਿਹਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ ਇਸ ਲਿਖਤ ਬਾਰੇ ਔਰ ਜਿਹੜੀ ਬਾਕੀ ਲਿਖਤਾਂ ਨੇ?
ਦੇਖੋ, ਅਸੀਂ ਆਪਣੇ ਉਹਨਾਂ ਸਾਰੇ ਹੀ ਵੀਰਾਂ ਭੈਣਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਆਪਣੇ ਕਮੈਂਟਸ ਵੀ ਨਾਲ ਦੀ ਨਾਲ ਲਾਈਵ ਚੈਟ ਤੇ ਦਿੰਦੇ ਨੇ। ਅਸੀਂ ਉਹਨਾਂ ਨੂੰ ਪੜ੍ਹਦੇ ਵੀ ਹਾਂ, ਕੁਛ ਨੂੰ ਐਂਟਰਟੇਨ ਵੀ ਕਰਦੇ ਹਾਂ। ਸਾਡੇ ਕੋਲ ਲਿਖਤਾਂ ਵੀ ਹੁਣ sos@tv84.tv ਦੇ ਉੱਤੇ ਸਾਨੂੰ ਵਸੂਲ ਹੁੰਦੀਆਂ ਨੇ। ਸਾਡੇ ਵੀਰ ਜਵਾਰ ਸ਼ਾਹ ਸਾਹਿਬ, ਜਿਹੜੇ ਸਾਨੂੰ ਅਦਰਵਾਈਜ਼ ਵੀ ਆਰਟੀਕਲ ਜਿਹੜੇ ਉਹ ਸਮਝਦੇ ਨੇ ਸਾਡੀ ਦਿਲਚਸਪੀ ਦੇ ਜਾਂ ਕਰੰਟ ਸਿਚੁਏਸ਼ਨ ਤੇ ਨੇ, ਭੇਜਦੇ ਰਹਿੰਦੇ ਨੇ। ਉਹਨਾਂ ਨੇ ਵੀ ਬਰੀਫ ਲਿਖਤ ਲਿਖੀ ਹੈ। ਉਹਨਾਂ ਨੇ ਕਿਹਾ, "Blessed and beloved Doctor Amarjit Sahib, Sat Sri Akal and Salam. Welcome back after your extraordinary overseas tour. We thank you and the Sikh nation for standing resolutely with us when invaded by six times bigger country." ਕਿ 6 ਗੁਣਾ ਵੱਡਾ ਮੁਲਕ ਭਾਰਤ, ਉਹਨੇ ਜਿਹੜਾ ਹਮਲਾ ਕੀਤਾ, ਅਸੀਂ thanks ਕਰਦੇ ਹਾਂ ਸਿੱਖ ਨੇਸ਼ਨ ਦਾ ਤੁਹਾਡਾ ਕਿ ਤੁਸੀਂ ਸਾਡੇ ਨਾਲ ਖਲੋਤੇ ਹੋ। ਨਹੀਂ ਜਵਾਰ ਸ਼ਾਹ ਸਾਹਿਬ, ਅਸੀਂ ਕੋਈ ਅਹਿਸਾਨ ਨਹੀਂ ਕੀਤਾ। ਸਾਡੀ ਡੈਸਟਨੀ ਗੁਰੂ ਨਾਨਕ ਪਾਤਸ਼ਾਹ ਨੇ, ਅਲਾਮਾ ਇਕਬਾਲ ਨੇ ਸਾਂਝੀ ਕੀਤੀ ਹੋਈ ਹੈ, ਜਦੋਂ ਉਹਨਾਂ ਨੇ ਇਸ ਨੂੰ ਜਿਹੜਾ ਉਹ ਕਿ ਗੁਰੂ ਨਾਨਕ ਸਾਹਿਬ ਦੇ ਉੱਤੇ ਨਜ਼ਮ ਲਿਖਦਿਆਂ ਤੋਂ ਅਲਾਮਾ ਇਕਬਾਲ ਨੇ ਕਿਹਾ ਕਿ "फिर उठी आखिर सदा तौहीद की पंजाब से, हिंद को एक मर्द कामिल ने जगाया ख्वाब से।" ਅਸੀਂ ਤੌਹੀਦ ਦੇ ਨਾਲ, ਬਾਕੀ ਤਾਂ ਸਾਰੀਆਂ ਕਲਚਰਲ ਚੀਜ਼ਾਂ ਹੈ ਹੀ ਨੇ, ਉਸ ਨਾਲ ਅਸੀਂ ਬੱਝੇ ਹੋਏ ਹਾਂ। The world saw how the invaders were defeated with celebrated Rafales and other jets shot down. Invaders were shocked. They didn't learn lesson from 2019 defeat. We are peace loving nation but will fight valiantly if attacked. ਕਿ ਵੀ ਇਹਨਾਂ ਨੇ 2019 ਤੋਂ ਕੋਈ ਸਬਕ ਨਹੀਂ ਸਿੱਖਿਆ। ਅਸੀਂ ਅਮਨ ਪਸੰਦ ਹੈ, ਪਰ ਅਸੀਂ ਆਪਣੇ ਹੱਕਾਂ ਲਈ ਲੜਨਾ ਵੀ ਜਾਣਦੇ ਹਾਂ। Sikh nation demand justice and freedom.
Under United Nations Charter, historic wrongs must be corrected. We stand with Sikh brethren. Together we can bring peace and prosperity to the region facing nuclear war. We applaud your spiritual and intellectual leadership with profound love. ਔਰ ਉਹਨਾਂ ਨੇ ਤਾਰੀਫ ਹੀ ਕੀਤੀ ਹੈ ਉਸ ਜਿਹਦੇ 'ਚ ਉਹ ਖੁਦ ਕਾਬਲੇ ਤਾਰੀਫ ਨੇ, ਪਰ ਜਿਵੇਂ ਉਹਨਾਂ ਦੀ ਲੈਂਗੁਏਜ ਦੇ ਵਿੱਚ ਜਿੰਨੀ ਅਪਣੱਤ ਹੁੰਦੀ ਹੈ, ਉਹ ਜਿੰਨੀ ਕੁ ਅੰਗਰੇਜ਼ੀ ਜ਼ਬਾਨ ਅਪਣੱਤ ਦੇ ਸਕਦੀ ਹੈ, ਉਸ ਦੇ ਉੱਤੇ ਵੀ ਉਹਦੀ ਟੌਪਿੰਗ ਹੁੰਦੀ ਹੈ। ਔਰ ਅਸੀਂ ਜਵਾਹਰ ਸ਼ਾਹ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਸ਼ੁਕਰੀਆ ਅਦਾ ਕਰਦੇ ਹਾਂ।
ਇਸੇ ਤਰ੍ਹਾਂ ਸਾਨੂੰ ਸਿਡਨੀ ਤੋਂ ਸਾਡੇ ਵੀਰ ਜਤਿੰਦਰ ਸਿੰਘ, ਜਿਹੜੇ ਸਾਨੂੰ ਆ ਕੇ 1 ਟੂ 1 ਮਿਲੇ ਵੀ, TV84 ਲਈ ਉਹਨਾਂ ਨੇ ਸੇਵਾਵਾਂ ਵੀ ਦਿੱਤੀਆਂ, ਅੱਗੋਂ ਲਈ ਵੀ ਸੇਵਾਵਾਂ ਪੇਸ਼ ਕੀਤੀਆਂ, ਉਹਨਾਂ ਨੇ ਵੀ ਸਾਨੂੰ ਲਿਖਿਆ। ਉਹਨਾਂ ਨੇ ਕਿਹਾ ਵੀ "It was an honor and privilege to meet you in Sydney. Your unwavering commitment and dedication to the Sikh nation are truly inspiring." ਬਹੁਤ ਸ਼ੁਕਰੀਆ ਜਤਿੰਦਰ ਸਿੰਘ ਜੀ। "We regularly follow your work online, but meeting you in person was profoundly moving. Your leadership provides a beacon of hope during challenging times." Again, ਤਾਰੀਫ ਦੇ ਲਫ਼ਜ਼ ਨੇ ਇਹਦੇ ਚ, ਮੈਂ ਹੁਣ ਕੀ ਐਡ ਕਰਾਂ? Rather, I am humbled by what is said. The meeting was highly valuable and significant learning experience. We hope the Sydney Sangat will continue to benefit from your visionary leadership and frequent visits. ਕਿ ਜੀ ਬਾਰ-ਬਾਰ ਆਓ ਔਰ ਸਿਡਨੀ ਦੀ ਸੰਗਤ ਉਸ ਦਾ ਫਾਇਦਾ ਲਏ। As previously discussed, I offer my volunteer services to TV84. My professional details will be forwarded within a few days. ਬਹੁਤ ਸ਼ੁਕਰੀਆ। Finally, I pray for your good health and hope you have returned safely. Please convey my regards to Sister Neelam Kaur.
So nice.
ਔਰ ਇਹ ਜਤਿੰਦਰ ਸਿੰਘ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ, ਤੁਹਾਡਾ ਮਿਲਣਾ ਸਾਡੇ ਲਈ ਵੀ ਇਵੇਂ ਹੀ ਸੀ, ਬਹੁਤ ਨਿੱਘੀ ਮਿਲਣੀ ਸੀ।
Thank you so much.
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇਣ ਔਰ ਅਸੀਂ ਭਵਿੱਖ ਦੇ ਵਿੱਚ ਤੁਹਾਡੀਆਂ ਸੇਵਾਵਾਂ ਨੂੰ ਜ਼ਰੂਰ ਹਾਸਲ ਕਰਾਂਗੇ।
ਬਿਲਕੁਲ। ਜੀ।
ਭੈਣ ਜੀ ਅਮਨਜੋਤ ਕੌਰ, ਬੜੇ ਲੰਬੇ ਵਕਤ ਬਾਅਦ ਉਹਨਾਂ ਨੇ ਲਿਖਿਆ। ਹਾਲਾਂ ਜੋ ਅਸੀਂ ਡਿਸਕਸ ਇਹ ਸਾਰੇ ਪੀਰੀਅਡ 'ਚ ਕਰ ਰਹੇ ਹਾਂ ਪੋਲੀਟੀਕਲੀ, ਇਹ ਇੱਕ ਡਿਫਰੈਂਟ ਹੈ। ਇਹਨਾਂ ਨੇ ਦਿਲਜੀਤ ਦੋਸਾਂਝ ਦੀ ਮੈਟ ਗਾਲਾ ਮੌਕੇ ਦੇ ਉੱਤੇ ਜਿਹੜੀ ਪੋਸ਼ਾਕ ਹੈ, ਕਲਗੀ, ਦਸਤਾਰ, ਤਲਵਾਰ, ਹੀਰੇ ਔਰ ਆਪਣੇ ਉਹਨਾਂ ਦੇ ਬੈਗ ਦੇ ਉੱਤੇ ਗੁਰਮੁਖੀ ਲਿਖਣਾ ਔਰ ਉਸ ਦੇ ਰਿਐਕਸ਼ਨ ਵਿੱਚ ਹਿੰਦੂਤਵੀਆਂ ਨੂੰ ਲੱਗੀ ਅੱਗ, ਔਰ ਇਹ ਸਾਰੇ ਦੇ ਉੱਤੇ ਹੀ ਲਿਖਿਆ ਹੈ।
ਡਿਫਰੈਂਟ ਹੈ। ਬੈਕ ਦੇ ਉਹਨਾਂ ਦੇ, ਹਾਂਜੀ, ਗੁਰਮੁਖੀ ਐਂਡ ਪੰਜਾਬ ਦਾ ਨਕਸ਼ਾ।
ਪਰ ਮੈਂ ਸਮਝਦਾ ਵੀ ਉਹਨਾਂ ਦੀ ਲਿਖਤ ਹਮੇਸ਼ਾ ਹੀ ਫੈਕਟਸ ਦੇ ਉੱਤੇ ਹੁੰਦੀ ਹੈ ਔਰ ਅਸੀਂ ਜਦੋਂ ਨਹੀਂ ਲਿਖਦੇ, ਅਸੀਂ ਉਹਨਾਂ ਨੂੰ ਮਿਸ ਕਰਦੇ ਹਾਂ। ਸੋ ਮੋਸਟ welcome ਭੈਣ ਜੀ, ਤੁਸੀਂ ਲਿਖਿਆ।
ਜੀ।
ਔਰ ਉਹਨਾਂ ਨੇ ਕਿਹਾ, "I am writing after a long time. I hope all is fine at your end. I am seeing pictures of Diljit Dosanjh at Met Gala going viral across social media.
This is a proud moment for the Sikhs in my opinion, and his choice of costume is one of strongest assertion of independent Sikh identity.
ਹੂੰ
ਉਹਨਾਂ ਨੂੰ ਉਹਦੇ ਚੋਂ ਇਹ ਨਜ਼ਰ ਆਇਆ ਕਿ ਭਾਈ ਉਹਨੇ ਆਪਣੀ ਸਿੱਖ ਆਈਡੈਂਟੀਟੀ ਜਿਹੜੀ ਹੈ ਉਹ ਐਸਟੈਬਲਿਸ਼ ਕੀਤੀ ਹੈ।
ਬਿਲਕੁਲ।
He chose Punjabi royal look with turban, sword, kalgi and typical jewels that male rulers used to wear in the past, ਜਿਹੜੇ ਬਾਦਸ਼ਾਹ ਪਹਿਨਦੇ ਸੀ।
ਹੂੰ ਬਿਲਕੁਲ। ਹੂੰ
But the best part was map of Punjab at back of his sash and Punjabi alphabet embroidered on it, ਕਿ ਉਹਦੇ ਤੇ ਪੰਜਾਬੀ ਵਰਨਮਾਲਾ ਜਿਹੜੀ ਹੈ ਉਹ ਕੱਢੀ ਹੋਈ ਸੀ।
ਬਿਲਕੁਲ। ਹੂੰ
The Gurmukhi on his costume was icing on cake.
ਹੂੰ
He has become the first Sikh turbaned actor to be at red carpet of Met Gala and first to model for big brands like Coca-Cola and Nestle.
ਹੂੰ
ਕਿ ਵੀ ਉਹ ਉਹਨਾਂ ਦੇ ਬ੍ਰਾਂਡ ਵੀ ਬਣੇ ਨੇ ਔਰ ਪਹਿਲੇ ਸਿੱਖ ਇਸ ਲੈਵਲ ਦੇ ਉੱਤੇ ਟਰਬਨਡ ਉਹ। At a time when most Sikh men are giving up on turban, it is good to see Diljit popularize turban globally. ਕਿ ਬਹੁਤੇ ਜਦੋਂ ਪੱਗਾਂ ਲਾਹ ਰਹੇ ਨੇ, ਉਹਨਾਂ ਨੇ ਉਹਨੂੰ ਕੀਤਾ popular.
ਹੂੰ ਬਿਲਕੁਲ।
I was seeing meltdown of kattar Hindutva types on social media as his pictures went viral. As usual, calling him and India or Khalistani. ਨਹੀਂ, ਬਹੁਤ ਸਾਰਿਆਂ ਨੇ ਉਹ ਖਾਲਿਸਤਾਨੀ ਲੇਬਲ ਲਾਇਆ।
ਹੂੰ ਬਿਲਕੁਲ।
But it's proud moment for Sikhs to have their culture flaunted unabashedly, ਕਿ ਵੀ ਸਾਡਾ ਜਿਹੜਾ ਕਲਚਰ ਹੈ ਉਹ ਸਾਹਮਣੇ ਆਇਆ। Last year, a Sikh female influencer had also worn Punjabi suit at red carpet of Cannes Film Festival instead of some fancy Western gown or sari.
ਹੂੰ
ਇੱਕ ਸਿੱਖ ਬੀਬੀ ਨੇ ਵੀ, ਜਿਹੜੇ ਇਨਫਲੂਐਂਸਰ ਨੇ, ਉਹਨਾਂ ਨੇ ਪੰਜਾਬੀ ਸੂਟ ਪਹਿਰਾਵਾ ਪਾਇਆ। I am happy to see more Sikhs come into their own, unapologetically own and showcase their Sikh and Punjabi roots at global stage and on social media, in books, writing, literature, academia, arts, cinema, music and overall discourse. ਇਹ ਸਾਰੇ ਹੀ ਤੁਹਾਡੇ ਸੌਫਟ ਪਾਵਰ ਦੇ ਪ੍ਰਤੀਕ ਨੇ ਕਿ ਵੀ ਇਹਦੇ ਵਿੱਚ ਸਿੱਖਾਂ ਦੀ ਆਮਦ ਹੋ ਰਹੀ ਹੈ।
ਹੂੰ
Met Gala is usually an event where people wear frivolous costumes. In contrast, it was great to see Diljit own his Sikh and Punjabi roots and not dress gaudy or wear something frivolous.
ਹੂੰ
ਕਿ ਵੀ ਇਹ ਉਹਨੇ ਆਪਣਾ ਡਰੈਸ ਰੱਖਿਆ, ਐਵੇਂ ਕੋਈ ਭੋਂਦੂ ਜਾਂ ਭੋਂਡਾ ਪਹਿਰਾਵਾ ਨਹੀਂ ਪਾਇਆ।
ਬਿਲਕੁਲ। ਹੂੰ Nice.
I like how Sikh youth influencers and achievers like Lily Singh, Rupi Kaur, etc. are also writing "I come from Punjab" in their books and bios and not India.
ਹੂੰ
ਕਿ ਇਹ ਜਿਹੜੀਆਂ ਨੇ ਲਿਲੀ ਸਿੰਘ ਜਾਂ ਰੂਪੀ ਕੌਰ, ਇਹ ਕਹਿੰਦੇ "I come from Punjab", ਯਾਨੀ ਉਹ ਪੰਜਾਬ ਦੀ ਅੱਡ ਹੋਂਦ ਮੰਨ ਕੇ ਤੁਰਦੇ ਨੇ, not India.
ਹੂੰ
I like to see Diljit using Gurmukhi embroidered on his robes and dressing Like royals from a Sikh Raja era, ਜਿਵੇਂ ਸਿੱਖ ਮਹਾਰਾਜਿਆਂ ਦਾ ਪਹਿਰਾਵਾ ਸੀ, and his social media updates in Punjabi with captions about his Punjabi roots.
ਹੂੰ ਹੂੰ ਬਿਲਕੁਲ।
Nowhere did he talk about India or showcasing Indian stuff. ਵੈਸੇ ਸ਼ਿਵ ਦੇ ਮੰਦਰ ਚ ਓਮ ਨਮੋ ਸ਼ਿਵਾਏ ਵੀ ਕਰ ਆਂਦਾ, ਚਲੋ ਉਹਨਾਂ ਕੁ ਤਾਂ ਉਹਨੇ ਉੱਥੇ ਵੀ ਸ਼ੋਅ ਕਰਨਾ ਹੀ।
ਸਾਰਿਆਂ ਨੂੰ ਖੁਸ਼ ਕਰਨਾ ਹੁੰਦਾ।
That is the spirit each Sikh ought to have. I am grateful to diaspora Sikhs for keeping distinct Sikh identity alive and compelling Sikhs in South Asia also to maintain own distinctiveness and wear it on their sleeves. ਉਹਨੇ ਕਿਹਾ ਜੀ ਇਹ ਬਾਹਰਲੇ ਸਿੱਖਾਂ ਨੇ ਆਪਣੀ ਆਈਡੈਂਟੀਟੀ ਔਰ ਇਹਦਾ ਪ੍ਰਾਈਡ ਕਾਇਮ ਕੀਤਾ ਹੈ ਔਰ ਇਹਨੇ ਸਾਊਥ ਏਸ਼ੀਆ ਦੇ ਸਿੱਖ ਵੀ ਸ਼ਰਮੋ ਸ਼ਰਮੀ ਇਸ ਪਾਸੇ ਤੁਰੇ ਨੇ।
ਹੂੰ
Otherwise, Sikhs had become invisible or were reduced to caricatures through comical sidekicks in Bollywood. Otherwise ਤਾਂ ਸਾਨੂੰ ਕਾਰਟੂਨ ਬਣਾ ਦਿੱਤਾ ਸੀ ਇਹਨਾਂ ਨੇ, ਬਾਲੀਵੁੱਡ ਵਾਲਿਆਂ ਨੇ, ਔਰ ਹੁਣ ਸਿੱਖਾਂ ਦੀ ਆਪਣੀ ਹੋਂਦ ਹੈ।
ਹੂੰ ਬਿਲਕੁਲ।
Most Sikhs in India not even taught about Sikh kings and rulers. ਵੀ ਇੱਥੇ ਤਾਂ ਦੱਸਿਆ ਵੀ ਨਹੀਂ ਜਾਂਦਾ ਵੀ ਸਿੱਖ ਕਦੇ ਬਾਦਸ਼ਾਹ ਵੀ ਰਹੇ ਨੇ, ਸਾਡੇ ਬਾਦਸ਼ਾਹ ਵੀ ਸੀ।
ਹੂੰ
Text books cover nothing. We get into information from independent books or social media. ਜਾਣਕਾਰੀ ਕਿਤਾਬਾਂ 'ਚ ਜਾਂ ਸੋਸ਼ਲ ਮੀਡੀਆ ਤੇ ਹੀ ਹੈ।
ਹੂੰ
In this sense, modern Sikh achievers and celebrities wearing their roots on their sleeves even at global events is a great thing, and I hope to see Sikhs win and attend Nobel Prize, Oscars, Grammys, etc. also with their identity markers and roots intact someday. ਇੱਕ ਦਿਨ ਆਏ ਕਿ ਇਵੇਂ ਹੀ ਸਿੱਖ ਆਪਣੇ ਬਾਣੇ ਦੇ ਵਿੱਚ ਜਿਹੜੇ ਨੇ ਨੋਬਲ ਪ੍ਰਾਈਜ਼ ਰਿਸੀਵ ਕਰ ਰਹੇ ਹੋਣ, ਆਸਕਰ ਕਰ ਰਹੇ ਹੋਣ, ਗ੍ਰੈਮੀ ਫਿਲਮੀ ਅਵਾਰਡ ਇਹ ਕਰ ਰਹੇ ਹੋਣ।
ਹੂੰ ਬਿਲਕੁਲ। ਹੂੰ
Political sovereignty is a long way to go, but the way Sikhs have reclaimed own soft power and spiritual cultural sovereignty is praiseworthy. ਕਿ ਵੀ ਅਲਟੀਮੇਟ ਸਾਡਾ ਗੋਲ ਤਾਂ ਸਿਆਸੀ ਬਾਦਸ਼ਾਹਤ ਹੈ, ਸੋਵਰਨਿਟੀ ਹੈ, ਖਾਲਿਸਤਾਨ ਹੈ, ਪਰ ਉਹ ਤਾਂ ਅਜੇ ਸਾਡੀ ਸਟਰਗਲ ਹੈ, ਪਰ ਇਸ ਸਟੇਜ ਤੇ ਐਜ਼ ਏ ਸੌਫਟ ਪਾਵਰ ਹੋਣਾ ਸਾਡੇ ਉਸ ਰਾਹ ਨੂੰ ਹੋਰ ਪੱਧਰਾ ਵੀ ਕਰਦਾ ਹੈ।
ਹੂੰ ਅੱਛਾ।
Sikhs are envied for still sticking to our roots in some way or the other in a way that others do not do. ਕਿ ਵੀ ਸਿੱਖਾਂ ਦਾ ਨਾਲ ਇਹ ਆਪਣੇ ਆਪ 'ਚ ਕਈ ਵਾਰੀ ਉਹ ਈਰਖਾ ਕਰਨ ਵਾਲੇ ਵੀ ਨੇ ਕਿ ਵੀ ਸਿੱਖ ਆਪਣੀਆਂ ਜੜ੍ਹਾਂ ਦੇ ਨਾਲ, ਆਪਣੇ ਬਾਣੇ ਦੇ ਨਾਲ ਜੁੜੇ ਹੋਏ ਨੇ। ਫਿਰ ਉਹਨਾਂ ਨੇ ਸ਼ਾਹਰੁਖ ਖਾਨ ਦੇ ਡਰੈਸ ਦੇ ਉੱਤੇ ਕਮੈਂਟ ਕੀਤਾ ਕਿ ਉਹਨੇ ਵੀਅਰਡ ਫਲੈਸ਼ਲੀ ਗੌਡੀ ਕਲੋਥਸ ਪਾਏ ਹੋਏ ਸੀ ਔਰ ਇਸ ਸਾਰੇ ਦੇ it felt proud to read comment saying Diljit posed in better Classier way compared to Bollywood stars, called himself in more sophisticated way and dressed and looked better. ਕਿ ਜਿਹੜੇ ਬਾਲੀਵੁੱਡ ਦੇ ਸੀ, ਉਹਨਾਂ ਦੇ ਮੁਕਾਬਲੇ ਉਹਦਾ Dress ਔਰ ਸਾਰਾ ਜਿਹੜਾ ਸੀ ਉਹ ਪੂਰਾ ਸੀ।
Look nice. ਗੁੱਡ ਸੀ।
Rest of people are insanely jealous to see why their people have abandoned symbols of their culture, whereas Sikhs still something cling to their roots, no matter how rich, modern and famous they get. ਕਿ ਸਿੱਖ ਭਾਵੇਂ ਅਮੀਰ ਹੋ ਜਾਣ, ਫੇਮਸ ਹੋ ਜਾਣ, ਪਰ ਉਹ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ।
ਜੁੜੇ ਹੋਏ ਨੇ।
I would urge every Sikh to keep asserting their distinct roots, language, script, food, culture, elements of Sikh Raj at every opportunity they get and keep the spark alive. ਕਿ ਉਹਨੂੰ ਜਿਹੜੀ ਹੈ ਜਿਉਂਦਾ ਰੱਖੋ ਹਰ ਮੋੜ ਦੇ ਉੱਤੇ, ਆਪਣੀ ਖੁਰਾਕ, ਆਪਣੀ ਜ਼ਬਾਨ, ਆਪਣੀ ਤਹਿਜ਼ੀਬ ਔਰ ਸਿੱਖ ਰਾਜ ਦੀਆਂ ਜਿਹੜਾ ਸਾਡਾ ਫਖਰ ਹੈ, ਉਹਨੂੰ ਆਨੇ ਬਹਾਨੇ ਅੱਗੇ ਲਿਆਓ। Never merge with any existing majority overreaching cultures, ਵੀ ਇਹਨਾਂ ਦਾ ਮੈਜੋਰਿਟੀ ਚ ਗਵਾਚੋ ਨਾ। Diljit's Met Gala costume was a sign of non-violent, subtle but effective resistance against Hindutva majoritarianism and assertion of sovereign, unique, distinct, independent, glorious, autonomous Sikh identity. ਬਹੁਤ ਖੂਬਸੂਰਤ ਲਫ਼ਜ਼ ਭੈਣ ਜੀ ਨੇ ਇਸਤੇਮਾਲ ਕੀਤੇ ਨੇ। We are Sikhs, not Indian. ਅਸੀਂ ਸਿੱਖ ਹਾਂ, ਭਾਰਤੀ ਨਹੀਂ ਹਾਂ। Our language is Punjabi and script is Gurmukhi and map is, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੀ ਪੰਜਾਬੀ ਜ਼ਬਾਨ ਹੈ। Not Indian map or Hindi language or Devanagari script. ਅਸੀਂ ਨਾ ਦੇਵਨਾਗਰੀ ਨੂੰ ਮੰਨੀਏ, ਨਾ ਹਿੰਦੁਸਤਾਨ ਦੇ ਮੈਪ ਨੂੰ ਮੰਨੀਏ, ਨਾ ਇਹਨਾਂ ਦੇ। That is how it is, that is how it should be. ਇਹ ਇਵੇਂ ਹੀ ਹੋਏਗਾ ਹੁਣ। Sikh should keep asserting own identity like this, distinct from Indian one, at every opportunity they get. It will pave way for bigger gains in future. So ਬਹੁਤ ਸ਼ੁਕਰੀਆ ਭੈਣ ਜੀ।
nice, so beautiful. ਹਾਂਜੀ ਭੈਣ।
ਇਵੇਂ ਹੀ ਸਾਨੂੰ ਤੁਸੀਂ ਲਿਖਦੇ
ਲਿਖਦੇ ਰਹੋ। ਸੋ ਇਸ ਦੇ ਨਾਲ ਵਿਊਅਰਸ ਕੋਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।